ਸਿੰਘ ਬਾਰੀ ਦੇ ਅਸੀਂ ਘਰ ਦੇ ਵਿੱਚ ਹਾਂ। ਇੱਥੇ ਅੱਜ ਇੱਕ ਬਹੁਤ ਸੋਹਣਾ, ਕਹਿ ਲਈਏ ਮੇਲਾ ਜਾਂ ਭੈਣ ਭਰਾਵਾਂ ਦੇ ਬੈਠਣ ਦਾ ਮੌਕਾ ਬਣਿਆ, ਸਬੱਬ ਬਣਿਆ। ਸਤਿਕਾਰਯੋਗ ਮਹਾਨ ਗਾਇਕਾ, ਦਹਾਕਿਆਂ ਦੀ ਗਾਇਕਾ ਤੇ ਤਿੰਨ ਪੀੜ੍ਹੀਆਂ ਦੀ ਗਾਇਕਾ ਰਣਜੀਤ ਕੌਰ ਜੀ ਸਤਿਕਾਰਯੋਗ, ਉਹਨਾਂ ਦੀ ਅਸੀਂ ਇੰਟਰਵਿਊ ਕਰਨ ਆਏ ਹਾਂ। ਸਰਦਾਰ ਗੁਰਦੇਵ ਸਿੰਘ ਲਾਪਰਾਂ ਜੀ, ਜਿਹੜੇ ਕਿ ਬਹੁਤ ਸਾਡੇ ਸਤਿਕਾਰਯੋਗ ਆ, ਉਹ ਵੀ ਹਾਜ਼ਰ ਨੇ ਤੇ ਸਾਡਾ ਵੱਡਾ ਵੀਰ, ਜਿਨ੍ਹਾਂ ਦੇ ਉੱਤੇ ਪੰਜਾਬੀਆਂ ਨੂੰ ਬਹੁਤ ਮਾਣ ਆ, ਜਸਵੰਤ ਸੰਦੀਲਾ ਜੀ, ਉਹ ਵੀ ਨੇ ਇੱਥੇ। ਪ੍ਰੋਫੈਸਰ ਸਾਹਿਬ ਵੀ ਨੇ, ਜਿਨ੍ਹਾਂ ਨੇ ਹੁਣੇ ਹੁਣੇ ਬਹੁਤ ਕੀਮਤੀ ਗੱਲਾਂ ਜਿਹੜੀਆਂ ਉਹ ਸਾਨੂੰ ਦੱਸੀਆਂ ਹੈਗੀਆਂ। ਸੋ ਮਾੜਾ ਜਿਹਾ ਕੈਮਰਾ ਘੁਮਾ ਦਿਓ। ਮੈਂ ਨਾ ਜਦੋਂ ਵੀ ਅਸੀਂ ਕਿਤੇ ਮਿਲਦੇ ਹਾਂ ਤੇ ਸੰਦੀਲਾ ਸਾਹਿਬ ਨੂੰ ਤੇਰੇ ਜਾਣ ਪਿੱਛੋਂ ਉਸ ਗਾਣੇ ਦੀ ਫਰਮਾਇਸ਼ ਮੈਂ ਜ਼ਰੂਰ ਕਰਦਾ ਹੁੰਦਾ। ਤੇ ਮੇਰੀ ਬੇਨਤੀ ਜੀ ਕਿ ਉਸ ਗਾਣੇ ਦੀਆਂ ਕੁਝ ਕੁ ਸਤਰਾਂ ਹੋ ਜਾਣ ਤੇ ਫਿਰ ਭੈਣ ਜੀ ਵੱਲ ਆਉਂਦੇ।
ਤੇਰੇ ਜਾਣ ਪਿੱਛੋਂ ਮੁਰਝਾ ਗਏ ਸਾਂ, ਤੇਰੇ ਜਾਣ ਪਿੱਛੋਂ ਮੁਰਝਾ ਗਏ ਸਾਂ, ਮੁਰਝਾ ਗਏ ਸਾਂ, ਪਰ ਸੁੱਕੇ ਨਹੀਂ। ਅਸੀਂ ਨ੍ਹੇਰੀਆਂ ਦੇ ਵਿੱਚ ਹਿੱਲ ਗਏ ਸਾਂ, ਅਸੀਂ ਨ੍ਹੇਰੀਆਂ ਦੇ ਵਿੱਚ ਹਿੱਲ ਗਏ ਸਾਂ, ਕੁਝ ਹਿੱਲ ਗਏ ਸਾਂ, ਗਏ ਪੁੱਟੇ ਨਹੀਂ। ਤੇਰੇ ਜਾਣ ਪਿੱਛੋਂ ਮੁਰਝਾ ਗਏ ਸਾਂ। ਇਹ ਸੱਜਣਾ ਰੱਬ ਦੀਆਂ ਖੇਡਾਂ ਨੇ, ਅਸੀਂ ਬਚਦੇ ਰਹੇ ਤੂਫਾਨਾਂ ਚੋਂ, ਅਸੀਂ ਬੱਦਲਾਂ ਦੇ ਵਿੱਚ ਲਟਕ ਗਏ, ਤੁਸੀਂ ਸੁੱਟਦੇ ਰਹੇ ਅਸਮਾਨਾਂ ਚੋਂ। ਅਸੀਂ ਵਕਤ ਅੱਗੇ ਕੁਝ ਲਿਫ ਗਏ ਸਾਂ, ਕੁਝ ਲਿਫ ਗਏ ਸਾਂ। ਵੀ ਆਉਂਦੇ ਨੇ, ਕਈ ਮਿਲਦੇ ਨੇ, ਕਈ ਅੱਡ ਹੁੰਦੇ। ਅਸੀਂ ਤੁਰਨਾ ਹੀ ਘੱਟ ਕਰਤਾ ਸੀ। ਵਾਹ। ਅਸੀਂ ਤੁਰਨਾ ਹੀ ਘੱਟ ਕਰਤਾ ਸੀ, ਘੱਟ ਤੁਰਦੇ ਸਾਂ ਪਰ ਰੁਕੇ ਨਹੀਂ। ਵਾਹ। ਤੇਰੇ ਜਾਣ ਪਿੱਛੋਂ ਮੁਰਝਾ ਗਏ ਸਾਂ। ਕਦੀ ਆਸ ਕਦੀ ਬੇਆਸ ਹੋਏ, ਕਦੀ ਦਿਲ ਨੂੰ ਆਪ ਧਰਵਾਸ ਦਿੱਤਾ। ਉਹ ਵੀ ਤਾਂ ਜ਼ਿੰਦਗੀ ਕੱਟ ਲੈਂਦੇ, ਜਿਨ੍ਹਾਂ ਨੂੰ ਕਿਸੇ ਬਨਵਾਸ ਦਿੱਤਾ।
ਘਟ ਗਏ ਨੇ ਸਾਲ ਸੰਦੀਲੇ ਦੇ, ਘਟ ਗਏ ਨੇ ਸਾਲ ਸੰਦੀਲੇ ਦੇ, ਕੁਝ ਘਟ ਗਏ ਨੇ ਅਜੇ ਮੁੱਕੇ ਨਹੀਂ।
ਵਾਹ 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 ਵਾਹ
ਤੇਰੇ ਜਾਣ ਪਿੱਛੋਂ ਮੁਰਝਾ ਗਏ ਸਾਂ, ਮੁਰਝਾ ਗਏ ਸਾਂ, ਪਰ ਸੁੱਕੇ ਨਹੀਂ। ਤੇਰੇ ਜਾਣ ਪਿੱਛੋਂ ਮੁਰਝਾ ਗਏ।
ਵਾਹ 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 ਵਾਹ। ਸੰਦੀਲਾ ਸਾਹਿਬ, ਤੁਹਾਡੀ ਗਾਇਕੀ ਦਾ ਸਫ਼ਰ ਬਹੁਤ ਕਮਾਲ ਦਾ, ਪਰ ਮੈਂ ਹੋ ਸਕਦਾ ਮੇਰੇ ਸ਼ਬਦ ਇਹ ਗਲਤ ਨਾ ਹੋਣ, ਤੁਹਾਡੀ ਗਾਇਕੀ ਸਾਰੀ ਇੱਕ ਪਾਸੇ ਤੇ ਇਹ ਗਾਣਾ ਤਕੜੀ ਦੇ ਇੱਕ ਪਲੜੇ ਦੇ ਵਿੱਚ। ਇਹ ਗਾਣਾ ਨਾ ਜਿਹੜਾ, ਮੈਨੂੰ ਨਹੀਂ ਪਤਾ ਵੀ ਇਹ ਗਾਣਾ ਰਿਕਾਰਡ ਜਦੋਂ ਹੋਇਆ ਉਹ ਘੱਟ ਕਿੰਨਾ ਚੱਲਿਆ, ਕਿੰਨੇ ਵਿਊ ਆਏ, ਮੈਨੂੰ ਕੋਈ ਜਾਣਕਾਰੀ ਨਹੀਂ। ਪਰ ਮੈਂ ਦਫ਼ਤਰ ਦੇ ਵਿੱਚ ਬੈਠਾ, ਮੈਂ ਤੇ ਹਰਮਨ ਸਿੰਘ ਜੀ ਅਕਸਰ ਗੱਲ ਕਰਦੇ ਆ, ਉਹ ਗਾਣਾ ਸੁਣਿਆ, ਉਹ ਗਾਣਾ ਸੁਣੀਏ, ਉਹ ਗਾਣਾ ਇਉਂ ਆ, ਸਾਡੇ ਨਾ ਆਪਣੇ ਆਪ ਅੰਦਰੋਂ ਨੱਚਦੀ ਇਹ ਗੱਲ। ਇਹੋ ਜਿਹੇ ਗਾਣੇ ਜਿਉਂਦੇ ਰਹਿਣੇ ਚਾਹੀਦੇ ਆ। ਅਸੀਂ ਤਮਾਸ਼ਬੀਨ ਪੰਜਾਬੀ ਆ, ਕਿਉਂਕਿ ਸਾਨੂੰ ਤਾਂ ਤਮਾਸ਼ਾ ਚਾਹੀਦਾ ਹੁੰਦਾ ਹਰ ਚੌਥੇ ਕੁ ਦਿਨ ਕੋਈ ਨਾ ਕੋਈ, ਉਹਨੂੰ ਗਾਲ ਕੱਢਤੀ, ਉਹਨੂੰ ਕੁਛ ਕਹਿਤਾ, ਉਹਦੇ ਚ ਨੁਕਸ ਕੱਢਤਾ, ਨਗੋਚ ਕੱਢਤੀ, ਉਹਦਾ ਫਰਜ਼ ਐ ਬਣਦਾ, ਐ ਡਰਾਮੇਬਾਜ਼ ਬੰਦੇ ਆਪਾਂ। ਪਰ ਆਹ ਜਿਹੜੇ ਬੰਦੇ ਆ, ਇਹਨਾਂ ਵਰਗੇ ਜਿਹੜੇ ਬੰਦੇ ਜਿਹੜੇ ਕੋਈ ਚੰਗੇ ਗੀਤ ਆ ਉਹ ਸੁਣਾਇਆ ਕਰੀਏ, ਉਹਨਾਂ ਨੂੰ ਆਪਾਂ ਨਾ ਸੁਣਿਆ ਕਰੀਏ ਜਿਹੜੇ ਸਾਡੇ ਹੀ ਘਰ ਦੇ ਵਿੱਚ ਆਉਂਦੇ, ਸਾਡੀ ਕੁੜੀ ਨੂੰ ਨੰਬਰ ਫੜਾ ਜਾਂਦੇ ਆ।
ਹੂੰ।
10 ਲੱਖ ਰੁਪਈਆ ਮੰਗਦੇ, 10 ਸਿਫਾਰਸ਼ਾਂ ਪਵਾ ਕੇ ਕਹਿੰਦੇ 7 ਤੇ ਮੰਨ ਗਿਆ, 6 ਤੇ ਮਨਾ ਲਿਆ ਭਾਈ, 4 SHO ਵੀ ਵਿੱਚ ਪਾ ਲਏ ਸੀਗੇ। ਆਹ ਗਾਣੇ
ਕਮਾਲ।
ਭੈਣ ਜੀ, ਇਹ ਭੈਣ ਜੀ ਰਣਜੀਤ ਕੌਰ ਜੀ ਦੀ ਅਸੀਂ ਅੱਜ ਨਾ ਇੰਟਰਵਿਊ ਕਰਨ ਆਏ ਆ, ਤੇ ਸੰਦੀਲਾ ਸਾਹਿਬ, ਲਾਪਰਾ ਸਾਹਿਬ, ਸਰਦਾਰ ਅਜੀਤ ਸਿੰਘ ਪ੍ਰੋਫੈਸਰ ਸਾਹਿਬ, ਇਹਨਾਂ ਦੇ ਸਹਿਯੋਗ ਦੇ ਕਰਕੇ, ਇਹਨਾਂ ਦੀ ਅਗਵਾਈ ਚ, ਇਹਨਾਂ ਦੀ ਬਦੌਲਤ।
ਇਹਨਾਂ ਦੀ ਬਦੌਲਤ।
ਹਾਂਜੀ ਤਾਂ ਭੈਣ ਜੀ
ਹਾਂ। ਉਹ ਤਾਂ
ਅੱਛਾ ਦੇਖੋ ਜੀ ਭੈਣ ਜੀ, ਇਹ ਭੈਣ ਜੀ ਇੱਕ ਦੇਖੋ, ਇਹ ਹੈ ਐਕਟਰ।
ਮੈਂ
ਹੁਣ ਇਹ ਕਿੱਦਾਂ ਗੱਲ ਕਰ, ਹੁਣ ਕਿੱਦਾਂ ਕਰੂਗਾ?
ਮੈਂ ਇੱਕ ਉਦਾਸ ਜਿਹਾ ਗੀਤ ਸੁਣਾ
ਉਹ ਉਦਾਸ ਹੋਣ ਦਿਓ। ਹਾਂ
ਹੋਰ ਉਦਾਸ ਲੱਗਿਆ, ਬਹੁਤ ਹੱਸ ਲਏ। ਬਹੁਤ ਦੇਰ ਬਾਅਦ ਮੈਂ ਗਾਣ ਲੱਗੀ ਹਾਂ ਤੇ ਗਾਣ ਵੀ ਐਡੇ ਮਹਾਨ ਇਨਸਾਨ ਵਾਸਤੇ,
ਜੀ,
ਨਹੀਂ, ਇੱਕ ਤਾਂ ਪੈਰਾਂ ਦੀ ਵੀ ਨਹੀਂ ਆਈ।
ਮਹਾਨ ਹਸਤੀਆਂ ਚ। ਸੋ ਜਿੱਦਾਂ ਦੇ ਵੀ ਗਾਇਆ ਗਿਆ ਮੈਂ ਤਾਂ ਕਬੂਲ ਹੈ, ਕਬੂਲ ਹੈ।
ਕਬੂਲ ਆ ਜੀ ਤੁਹਾਡਾ ਸਭ ਕੁਝ। ਹਾਂਜੀ
ਕਬੂਲ ਹੈ। ਰੱਬ ਦੀਆਂ ਰੱਖਾਂ ਤੈਨੂੰ ਡਾਢਿਆਂ ਦੇ ਵਸ ਪੈ ਕੇ, ਰੱਬ ਦੀਆਂ ਰੱਖਾਂ ਤੈਨੂੰ ਡਾਢਿਆਂ ਦੇ ਵਸ ਪੈ ਕੇ, ਅਸੀਂ ਮਜਬੂਰ ਤੁਰ ਚੱਲੇ ਰਾਂਝਣਾ ਵੇ, ਬੈਠਾ ਰੋਵੇਂਗਾ ਬਣਾ ਦੇ ਬਹਿ ਕੇ ਥੱਲੇ ਰਾਂਝਣਾ ਵੇ, ਬੈਠਾ ਰੋਵੇਂਗਾ ਬਣਾ ਦੇ ਥੱਲੇ।
ਹਾਂ,
ਹਾਏ ਮੂੰਹੋਂ ਮੰਗਿਆ ਜੇ ਮੌਤ ਵੀ ਆਏ ਨਾ, ਇਹੋ ਜਿਹੇ ਰੱਬ ਦਿਨ ਕਿਸੇ ਨੂੰ ਦਿਖਾਏ ਨਾ। ਰੱਬ ਦੀਆਂ ਰੱਖਾਂ ਤੈਨੂੰ ਡਾਢਿਆਂ ਦੇ ਵਸ ਪੈ ਕੇ, ਅਸੀਂ ਮਜਬੂਰ ਤੁਰ ਚੱਲੇ ਰਾਂਝਣਾ ਵੇ, ਬੈਠਾ ਰੋਵੇਂਗਾ ਬਣਾ ਦੇ ਥੱਲੇ।
ਦੇਖੋ, ਹਰ ਬੰਦਾ ਅੰਦਰੋਂ ਨਾ ਕਿਰਿਆ ਤੇ ਭੁਰਿਆ ਵੀ ਹੁੰਦਾ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਮੋੜ ਆਉਂਦੇ ਆ। ਜੇ ਇੱਕ ਗੀਤ ਨੂੰ ਪੇਸ਼ ਕਰਨ ਵੇਲੇ ਅੱਖਾਂ ਉਛਲ ਸਕਦੀਆਂ, ਇਹ ਕੋਈ ਗਲੈਸਰੀਨ ਪਾ ਕੇ ਨਹੀਂ ਅਥਰੂ ਆਉਂਦੇ। ਇਹ ਕੋਈ ਨਾ ਕੋਈ ਢਿੱਡ ਅੰਦਰ ਤਾਂ ਕੁਝ ਚੱਲਦਾ ਹੀ ਨਾ, ਹਰ ਬੰਦੇ ਦੇ ਚੱਲਦਾ। ਭਾਵੇਂ ਕਰੀਏ ਅਸੀਂ ਧੱਕੜ ਹੁੰਨੇ ਆ, ਆਪਾਂ ਸੰਵੇਦਨਸ਼ੀਲ ਨਾਜ਼ੁਕ ਹੁੰਨੇ ਆ, ਮੰਨੀਏ ਨਾ ਮੰਨੀਏ। ਭੈਣ ਜੀ, ਜੋ ਆਪਾਂ ਚਲੋ ਤੁਹਾਡੇ ਕੁਰੇਦਦੇ ਨਹੀਂ ਇਹਨਾਂ ਗੱਲਾਂ ਨੂੰ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ। ਤੁਹਾਨੂੰ ਤੇ ਸਦੀਕ ਸਾਹਿਬ ਦੀ ਜੋੜੀ ਨੂੰ ਦੁਨੀਆ ਦੇ ਵਿੱਚ ਵਸਦਾ ਪੰਜਾਬੀ ਜੇਕਰ ਭੁੱਲ ਗਿਆ, ਸਮਝ ਲਓ ਉਹ ਪੰਜਾਬ 'ਚ ਜੰਮਣਾ ਹੀ ਭੁੱਲ ਗਿਆ।
ਵਾਹ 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 ਵਾਹ।
ਉਹ ਜੰਮਿਆ ਹੀ ਨਹੀਂ ਪੰਜਾਬ ਦੇ ਵਿੱਚ।
100%।
ਉਹ ਪੰਜਾਬੀ ਗੀਤ ਦਾ ਆਸ਼ਿਕ ਹੀ ਨਹੀਂ ਹੋ ਸਕਦਾ। ਜਿਹੜਾ ਬੰਦਾ ਤੁਹਾਨੂੰ ਵਿਸਾਰੂਗਾ, ਉਹਨੂੰ ਆਪਾਂ ਲਾਹਨਤ ਦਾ ਹਾਰ ਪਾਵਾਂਗੇ।
ਬਿਲਕੁਲ ਸਹੀ।
ਤੇ ਜੇਕਰ ਕੋਈ ਮੈਨੂੰ ਕਹੂਗਾ, ਮੈਂ ਤੁਹਾਨੂੰ ਥੋੜਾ ਜਿਹਾ ਹਸਾ ਕੇ, ਹੁਣ ਮੈਨੂੰ ਇੱਕ ਬੰਦਾ ਕਹਿੰਦਾ ਵੀ ਆਹ ਕੀ ਆ, ਉਹਨੇ ਪੁੱਠੀ ਜਿਹੀ ਗੱਲ ਕਹੀ। ਮੈਂ ਕਿਹਾ 50,000 ਤੇ 50,000 ਕਿੰਨੇ ਹੁੰਦੇ? ਕਹਿੰਦਾ ਲੱਖ। ਮੈਂ ਕਿਹਾ ਇਸੇ ਲੱਖ ਦੀ ਲਾਹਨਤ। ਜਿਹੜਾ ਤੁਹਾਨੂੰ ਭੁਲਾਊਗਾ,
ਮਾਤਾ।
ਜਿਹੜਾ ਭੁਲਾਊਗਾ ਉਹਨੂੰ
ਉਹਨੂੰ ਲੱਖ ਦੀ ਲਾਹਨਤ। ਤੁਹਾਨੂੰ ਨਹੀਂ ਅਸੀਂ ਭੁੱਲਦੇ।
ਵਾਹ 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 ਵਾਹ। ਚਲਿਏ।
ਚਲੋ।